ਪਾਵਨਗੇ ਘਰ ਮੇਰੇ ਜੀ, ਮੈਂ ਸਦਕੇ ਜਾਵਾਂ ਉਸ ਵੇਲੇ।
ਗੁਰੂ ਪਿਆਰੋ, ਸਾਰੀਆਂ ਸੰਗਤਾਂ ਨਾਲ ਬੋਲਣ ਦੀ ਕਿਰਪਾਲਤਾ ਕਰਨ ਜੀ।
ਸਤਿਗੁਰ ਆਵਣਗੇ, ਫੇਰਾ ਪਾਵਨਗੇ ਘਰ ਮੇਰੇ ਜੀ, ਮੈਂ ਸਦਕੇ ਜਾਵਾਂ ਉਸ ਵੇਲੇ। ਜੀ ਮੈਂ ਸਦਕੇ ਜਾਵਾਂ ਉਸ ਵੇਲੇ। ਸਤਿਗੁਰ ਆਵਣਗੇ, ਫੇਰਾ ਪਾਵਨਗੇ। ਸਤਿਗੁਰ ਆਵਣਗੇ, ਫੇਰਾ ਪਾਵਨਗੇ ਘਰ ਮੇਰੇ ਜੀ, ਮੈਂ ਸਦਕੇ ਜਾਵਾਂ ਉਸ ਵੇਲੇ। ਜੀ ਮੈਂ ਸਦਕੇ ਜਾਵਾਂ ਉਸ ਵੇਲੇ। ਸਤਿਗੁਰ ਆਵਣਗੇ, ਫੇਰਾ ਪਾਵਨਗੇ ਘਰ ਮੇਰੇ ਜੀ, ਮੈਂ ਸਦਕੇ ਜਾਵਾਂ ਉਸ ਵੇਲੇ। ਜੀ ਮੈਂ ਸਦਕੇ ਜਾਵਾਂ ਉਸ ਵੇਲੇ।
ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਜਨਰੇਸ਼ਨ ਆਫ ਕੰਪਿਊਟਰ ਬਾਰੇ, ਠੀਕ ਆ। ਜਨਰੇਸ਼ਨ ਆਫ ਕੰਪਿਊਟਰ ਦਾ ਮਤਲਬ ਇਹ ਆ ਕਿ ਜਦੋਂ ਕੰਪਿਊਟਰ ਦੀ ਟੈਕਨੋਲੋਜੀ 'ਚ ਜੋ ਜੋ ਚੇਂਜ ਆਉਂਦੇ ਗਏ, ਉਹਨੂੰ ਕਹਿੰਦੇ ਆ ਜਨਰੇਸ਼ਨ ਆਫ ਕੰਪਿਊਟਰ। ਯਾਨੀ ਕਿ ਜਿੱਦਾਂ ਫਸਟ ਜਨਰੇਸ਼ਨ ਸੀਗੀ, ਫਸਟ ਟਾਈਮ ਤੇ ਜਿਹੜੇ ਕੰਪਿਊਟਰ ਸੀ ਉਹਨਾਂ ਦਾ ਸਾਈਜ਼ ਬਹੁਤ ਜ਼ਿਆਦਾ ਵੱਡਾ ਹੁੰਦਾ ਸੀਗਾ, ਠੀਕ ਆ। ਕੰਪਿਊਟਰ ਨੂੰ ਚਲਾਉਣ ਲਈ ਵੈਕਿਊਮ ਟਿਊਬ ਦੀ ਯੂਜ਼ ਕੀਤਾ ਜਾਂਦਾ ਹੁੰਦਾ ਸੀ। ਉਹਦਾ ਟਾਈਮ ਪੀਰੀਅਡ ਹੈਗਾ ਉੱਨੀ ਸੌ ਚਾਲੀ ਤੋਂ ਲੈ ਕੇ ਉੱਨੀ ਸੌ ਪੰਜਾਹ ਤੱਕ, ਠੀਕ ਆ। ਇਹਦਾ ਜਿਹੜਾ ਕੰਪਿਊਟਰ ਦਾ ਜਿਹੜੇ ਸਪੀਡ ਸੀ, ਉਹ ਬਹੁਤ ਜ਼ਿਆਦਾ ਸਲੋ ਹੁੰਦੀ ਸੀ ਉਸ ਟਾਈਮ ਤੇ, ਠੀਕ ਆ। ਬਾਅਦ ਵਿੱਚ ਜਿੱਦਾਂ ਜਿੱਦਾਂ ਟਾਈਮ ਪੀਰੀਅਡ ਬੀਤਦਾ ਗਿਆ, ਉਸ ਉਸ ਤਰ੍ਹਾਂ ਤਾਂ ਕੰਪਿਊਟਰ ਦੇ ਵਿੱਚ ਕਾਫੀ ਸਾਰੇ ਚੇਂਜਿਸ ਆਉਂਦੇ ਗਏ।
ਜੈ ਗੁਰਦੇਵ, ਧੰਨ ਗੁਰਦੇਵ। ਸੈਕਿੰਡ ਜਨਰੇਸ਼ਨ ਦਾ ਟਾਈਮ ਪੀਰੀਅਡ ਉੱਨੀ ਸੌ ਛਪੰਜਾ ਟੂ ਉੱਨੀ ਸੌ ਤਿਰਸਠ ਸੀ। ਇਸ ਦੇ ਵਿੱਚ ਵੈਕਿਊਮ ਟਿਊਬ ਨੂੰ ਰਿਪਲੇਸਡ ਕੀਤਾ ਗਿਆ ਟਰਾਂਸਿਸਟਰ ਦੇ ਨਾਲ। ਇਸ ਦੀ ਹਾਈ ਸਪੀਡ ਹਾਈ ਥੋੜ੍ਹੀ ਹਾਈ ਤੇ ਇਸ ਦੇ ਤੇ ਇਸ ਦੇ ਸਾਈਜ਼ ਨੂੰ ਥੋੜ੍ਹਾ ਰਿਡਿਊਸਡ ਕੀਤਾ ਗਿਆ ਵਿਦ ਵੈਕਿਊਮ ਟਿਊਬ ਦੇ ਨਾਲ ਤੇ ਇਸ ਦੀ example of N C R N C R thirty net.
ਜੈ ਗੁਰਦੇਵ, ਧੰਨ ਗੁਰਦੇਵ। ਇਸ ਦੇ ਵਿੱਚ ਥਰਡ ਜਨਰੇਸ਼ਨ ਵਿੱਚ ਦਾ ਇਹਦਾ ਟਾਈਮ ਸੀਗਾ ਉੱਨੀ ਸੌ ਚੁਰੰਜਾ ਟੂ ਉੱਨੀ ਸੌ ਇਕਹੱਤਰ। ਇਹਦੇ ਵਿੱਚ ਜਿਹੜਾ ਸੀਗਾ ਕਿ ਜਿਹੜੇ ਫਸਟ ਸੈਕਿੰਡ ਜਨਰੇਸ਼ਨ ਤੋਂ ਜਿਹੜੇ ਥਰਡ ਜਨਰੇਸ਼ਨ ਦਾ ਕੰਪਿਊਟਰ ਸੀਗਾ, ਉਹਦੇ ਵਿੱਚ ਉਹਦਾ ਸਾਈਜ਼ ਥੋੜਾ ਛੋਟਾ ਹੋ ਗਿਆ ਤੇ ਉਹਦੀ ਸਪੀਡ ਥੋੜੀ ਵੱਧ ਚੁੱਕੀ ਸੀਗੀ। ਤੇ ਇਹਦੇ ਵਿੱਚ ਇੰਟੀਗ੍ਰੇਟਿਡ ਸਰਕਿਟ, ਮਤਲਬ ਆਈਸੀ ਚਿਪ ਦਾ ਯੂਜ਼ ਕੀਤਾ ਜਾਂਦਾ ਸੀਗਾ। ਉਹਦੇ ਨਾਲ ਜਿਹੜੀਆਂ ਇਲੈਕਟ੍ਰਿਕ ਸਰਕਿਟ ਇੱਕ ਦੂਸਰੇ ਨੂੰ ਪਾਸ ਕਰਦੀਆਂ ਸੀ। Thank you.
ਜੈ ਗੁਰਦੇਵ, ਧੰਨ ਗੁਰਦੇਵ। ਫੋਰਥ ਜਨਰੇਸ਼ਨ ਦੇ ਕੰਪਿਊਟਰਾਂ ਦੇ ਵਿੱਚ ਉਹਦਾ ਟਾਈਮ ਪੀਰੀਅਡ ਸੀਗਾ ਉੱਨੀ ਸੌ ਇਕਹੱਤਰ ਟੂ ਉੱਨੀ ਸੌ ਪਚਾਸੀ। ਇਹਦੇ ਵਿੱਚ ਜਿਹੜਾ ਇਹਦਾ ਸਾਈਜ਼ ਸੀਗਾ, ਉਹ ਬਹੁਤ ਹੀ ਜ਼ਿਆਦਾ ਛੋਟਾ ਕਰ ਦਿੱਤਾ ਗਿਆ, ਜਿਹਨੂੰ ਕਿ ਅਸੀਂ ਆਸਾਨੀ ਦੇ ਨਾਲ ਚਲਾ ਵੀ ਸਕਦੇ ਸੀ ਤੇ ਇਹਦੀ ਜਿਹੜੀ ਸਪੀਡ ਸੀ, ਉਹ ਵੀ ਜ਼ਿਆਦਾ ਤੇਜ਼ ਕਰ ਦਿੱਤੀ ਸੀ। ਇਹਦੇ ਵਿੱਚ U L S ਵੀ ਤੇ V L S I, ਮਤਲਬ ਕਿ ਅਲਟਰਾ ਲਾਰਜ ਸਕੇਲਡ ਇੰਟੈਲੀਜੈਂਸੀ, ਇਹਨੂੰ ਯੂਜ਼ ਕੀਤਾ ਜਾਂਦਾ ਸੀਗਾ, ਜਿਹਦੇ ਨਾਲ ਕਿ ਜਿਹੜੇ ਕੰਪਿਊਟਰ ਸੀ, ਉਹ ਬਹੁਤ ਜ਼ਿਆਦਾ ਸਪੀਡ ਦੇ ਨਾਲ ਚੱਲਦੇ ਸੀਗੇ। ਫਿਫਥ ਜਨਰੇਸ਼ਨ ਦਾ ਟਾਈਮ ਪੀਰੀਅਡ ਸੀਗਾ ਉੱਨੀ ਸੌ ਪਚਾਸੀ ਟੂ ਹੁਣ ਤੱਕ, ਜਿਹੜੇ ਸਾਡੀ ਹੁਣ ਜਨਰੇਸ਼ਨ ਚੱਲ ਰਹੀ ਆ। ਇਹਦੇ ਵਿੱਚ A I, ਮਤਲਬ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਯੂਜ਼ ਕੀਤੀ ਜਾਂਦੀ ਸੀਗੀ, ਜਿਹਦੇ ਨਾਲ ਕਿ ਉਹਨਾਂ ਦਾ ਸਾਈਜ਼ ਵੀ ਛੋਟਾ ਹੋ ਗਿਆ, ਇਹਦੀ ਸਪੀਡ ਵੀ ਬਹੁਤ ਤੇਜ਼ ਹੋ ਗਈ ਤੇ ਇਹਨੂੰ ਅਸੀਂ ਅਸੀਂ ਆਸਾਨੀ ਦੇ ਨਾਲ ਬੈਗ ਵਿੱਚ ਪਾ ਕੇ ਜਿ- ਜਿੱਥੇ ਮਰਜ਼ੀ ਲੈ ਕੇ ਜਾ ਸਕਦੇ।
ਜੈ ਗੁਰਦੇਵ, ਧੰਨ ਗੁਰਦੇਵ। ਸਭ ਤੋਂ ਪਹਿਲਾਂ ਅ, ਅਸੀਂ ਆਪਣਾ ਰਿਜ਼ਲਟ ਦੱਸਾਂਗੇ, ਜਿਹੜਾ ਕਿ ਅ, ਆਵਾਜ਼ੇ ਕੌਮ ਸੰਤ ਕ੍ਰਿਸ਼ਨਨਾਥ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਟਿਊਸ਼ਨ ਸੈਂਟਰ ਚੱਲ ਰਿਹਾ ਆ। ਸੋ ਸਾਡੇ ਜਿਹੜਾ ਬੱਚਿਆਂ ਦਾ ਰਿਜ਼ਲਟ ਆ, ਬਹੁਤ ਹੀ ਸ਼ਾਨਦਾਰ ਆਇਆ। ਅੱਠਵੀਂ ਤੋਂ ਲੈ ਕੇ ਟੈਂਥ ਦਾ ਰਿਜ਼ਲਟ ਜਿਹੜਾ ਬੋਰਡ ਦੀਆਂ ਕਲਾਸਿਸ ਦਾ, ਉਸ ਤੋਂ ਬਾਅਦ ਜਿਹੜਾ ਮਹਾਰਾਜ ਜੀ ਦੁਆਰਾ ਅ, ਸਕੂਲ ਚਲਾਇਆ ਜਾ ਰਿਹਾ ਜੈਤੇ ਵਾਲੀ ਸਕੂਲ, ਉਹਦੀਆਂ ਜਿਹੜੀਆਂ ਬੋਰਡ ਦੀਆਂ ਕਲਾਸਿਸ ਆ, ਉਹਨਾਂ ਦਾ ਰਿਜ਼ਲਟ ਵੀ ਬਹੁਤ ਸ਼ਾਨਦਾਰ ਆਇਆ। ਉਹਨਾਂ ਨੂੰ ਵੀ ਅਸੀਂ ਤਹਿ ਦਿਲੋਂ ਕੰਗ੍ਰੈਚੁਲੇਟ ਕਰਦੇ ਆ, ਪੂਰੇ ਸਟਾਫ ਨੂੰ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਅ, ਜਿਹੜਾ ਸਾਡਾ ਪਹਿਲਾ ਸਮਾਂ ਸੀਗਾ, ਮਤਲਬ ਮਨੂ ਸਮ੍ਰਿਤੀ ਦਾ ਜੋ ਸਮਾਂ ਸੀਗਾ, ਅਸੀਂ ਉਹਨਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਕਿ ਮਨੂ ਸਮ੍ਰਿਤੀ ਦੇ ਟਾਈਮ ਦੇ ਵਿੱਚ ਜਿਹੜੀਆਂ ਸਾਡੀ ਲੇਡੀਜ਼ ਦੀ ਕੰਡੀਸ਼ਨ ਸੀਗੀ, ਉਹ ਕਿਸ ਤਰ੍ਹਾਂ ਦੀ ਦਸ਼ਾ ਸੀਗੀ ਤੇ ਉਸ ਟਾਈਮ ਤੇ ਜਿਹੜੇ ਸਾਡੀਆਂ ਲੋ ਕਾਸਟ ਸੀਗੀਆਂ, ਸ਼ਡਿਊਲ ਕਾਸਟ ਸੀ, ਉਹਨਾਂ ਦੇ ਨਾਲ ਕਿੱਦਾਂ ਦਾ ਵਤੀਰਾ ਕੀਤਾ ਜਾਂਦਾ ਸੀ। ਉਸ ਤੋਂ ਬਾਅਦ ਜਿਹੜੀ ਅ, ਮਨੂ ਸਮ੍ਰਿਤੀ ਆ, ਬਾਬਾ ਸਾਹਿਬ ਨੇ ਉੱਨੀ ਸੌ ਸਤਾਈ ਦੇ ਵਿੱਚ ਉਹਨੂੰ ਬਰਨ ਕੀਤਾ, ਉਹਨੂੰ ਜਲਾਇਆ। ਉਸ ਤੋਂ ਬਾਅਦ ਜਿਹੜਾ ਆ ਸਾਡਾ ਸੰਵਿਧਾਨ ਲਾਗੂ ਹੋਇਆ ਤੇ ਸੰਵਿਧਾਨ ਤੋਂ ਬਾਅਦ ਸਾਡੇ ਜੋ ਸਮਾਜ ਦੀ ਦਸ਼ਾ ਸੁਧਰੀ ਹੈ ਤੇ ਉਸ ਤੋਂ ਬਾਅਦ ਜੋ ਔਰਤਾਂ ਦੀ ਦਸ਼ਾ ਸੁਧਰੀ ਆ, ਉਹ ਤੁਸੀਂ ਖੁਦ ਦੇਖ ਸਕਦੇ ਆ। ਉੱਨੀ ਸੌ ਸਤਾਈ ਨੂੰ ਹੀ ਸਾਨੂੰ ਜਿਹੜਾ ਮਨੂ ਸਮ੍ਰਿਤੀ ਜਲਾਉਣ ਤੋਂ ਬਾਅਦ ਆ, ਉਹ ਪਾਣੀ ਪੀਣ ਦਾ ਅਧਿਕਾਰ ਵੀਹ ਮਾਰਚ ਨੂੰ ਜਿਹੜਾ ਮਿਲਿਆ ਸੀਗਾ। ਤੇ ਉਸ ਤੋਂ ਬਾਅਦ ਅਸੀਂ ਜਿਹੜੀਆਂ ਬਾਬਾ ਸਾਹਿਬ ਦੀਆਂ ਕੋਟੇਸ਼ਨ ਆ, ਮਾਤਾ ਸਵਿੱਤਰੀ ਫੂਲੇ ਜੀ ਦੀਆਂ, ਜੋਤੀ ਰਾਓ ਫੂਲੇ ਦੀਆਂ ਅਤੇ ਕਾਂਸ਼ੀ ਰਾਮ ਜੀ, ਆਪਣੇ ਸਮਾਜ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਆ ਕਿ ਜੋ ਸਾਡੇ ਰਹਿਬਰਾਂ ਨੇ ਕੀਤਾ ਆ, ਉਹਨੂੰ ਅਸੀਂ ਜ਼ਰੂਰ ਮਤਲਬ ਉਹਨਾਂ ਦੇ ਲੇਖੇ ਲਾਈਏ ਤੇ ਉਹਨਾਂ ਦੇ ਕਦਮਾਂ ਤੇ ਚੱਲੀਏ। ਇੱਕ ਰੀਸੈਂਟਲੀ ਜਿਹੜੇ ਚਾਂਸ ਹੋਏ ਸੀਗੇ ਅ, ਅੰਮ੍ਰਿਤਸਰ ਦੇ ਵਿੱਚ, ਬਾਬਾ ਸਾਹਿਬ ਦਾ ਜਿਹੜਾ ਸਟੈਚੂ ਆ, ਉਹਨੂੰ ਸਮੈਸ਼ ਕੀਤਾ ਗਿਆ ਸੀ, ਉਹਨੂੰ ਤੋੜਿਆ ਗਿਆ ਸੀਗਾ ਤੇ ਰੀਸੈਂਟਲੀ ਹੁਣ ਫਿਲੌਰ ਦੇ ਵਿੱਚ ਜਿਹੜਾ ਕੀਤਾ ਗਿਆ ਸੀ, ਉਹ ਵੀ ਅਸੀਂ ਇੱਕ ਮੈਸੇਜ ਕਨਵੇ ਕਰਨਾ ਚਾਹੁੰਦੇ ਆ ਕਿ ਜੇ ਉਹਨਾਂ ਨੂੰ ਅ, ਇੱਕ ਬੁੱਤ ਤੋਂ ਇੰਨੀ ਅ, ਤਕਲੀਫ ਹੋ ਰਹੀ ਆ, ਮਤਲਬ ਉਹਨਾਂ ਨੂੰ ਦੇਖੋ ਸੰਵਿਧਾਨ ਤੋਂ ਉਹਨਾਂ ਨੂੰ ਕਿੰਨੀ ਪ੍ਰੋਬਲਮ ਹੋਏਗੀ, ਉਹਦੇ ਵਿੱਚ ਸਾਡੀਆਂ ਕਾਸਟ ਨੂੰ ਜੋ ਰਾਖਵਾਂਕਰਨ ਮਿਲਿਆ ਆ, ਸਾਰੀਆਂ ਚੀਜ਼ਾਂ ਜਿਹੜੀਆਂ ਦੁਬਾਰਾ ਤੋਂ ਮੁੜ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਜੋ ਮਨੂ ਸਮ੍ਰਿਤੀ ਦਾ ਟਾਈਮ ਆ, ਉਹਨੂੰ ਦੁਬਾਰਾ ਲਿਆਂਦਾ ਜਾਵੇ। ਅਸੀਂ ਸਾਡੀ ਸਮਾਜ ਨੂੰ ਇਹੀ ਕੋਸ਼ਿਸ਼ ਆ ਮੈਸੇਜ ਦੇਣ ਦੀ ਕਿ ਸਾਰਿਆਂ ਨੂੰ ਇਸ ਚੀਜ਼ ਦੇ ਲਈ ਆਵਾਜ਼ ਉਠਾਉਣੀ ਚਾਹੀਦੀ ਹੈ। ਜੈ ਭੀਮ, ਜੈ ਸੰਵਿਧਾਨ।
ਮੈਡਮ, ਜਿਸ ਤਰ੍ਹਾਂ ਫੂਲੇ ਮੂਵੀ ਲੱਗੀ ਆ, ਉਹਦੇ ਵਿੱਚ ਕਾਫੀ ਜਿਹੜੇ ਸੀਨ ਕੱਟ ਦਿੱਤੇ ਗਏ ਆ, ਤੇ ਕੀ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਬ੍ਰਾਹਮਣ।
ਧੰਨਵਾਦ ਬੋਲੋ ਖਾਸ ਕਰਕੇ।
ਹਾਂਜੀ, ਉਹਦੇ ਵਿੱਚ ਇਹੀ ਆ ਕਿ ਸਾਡੇ ਸਮਾਜ ਨੂੰ ਜਿਹੜਾ ਆ ਕੋਈ ਵੀ ਸੇਧ ਨਾ ਮਿਲੇ, ਸਾਡਾ ਸਮਾਜ ਜਿਹੜਾ ਇਹਨਾਂ ਚੀਜ਼ਾਂ ਤੋਂ ਜਾਗਰੂਕ ਨਾ ਨਾ ਹੋਵੇ। ਮਤਲਬ ਕਿ ਜੋ ਸਮਾਜ ਨੂੰ ਹੁਣ ਦੇ ਟਾਈਮ 'ਚ ਦਿਖਾਇਆ ਜਾਂਦਾ ਆ, ਉਹ ਸਮਾਜ ਸਾਡਾ ਅਜੇ ਉਸ ਪਾਸੇ ਵੱਲ ਗਿਆ ਨਹੀਂ ਜੋ ਸਾਡੇ ਨਾਲ ਪਹਿਲਾਂ ਹੋਇਆ ਆ। ਸਾਡੇ ਕੋਲ ਕਾਫੀ ਸਟੂਡੈਂਟ ਆ, ਅਸੀਂ ਖੁਦ ਮਤਲਬ ਇਸ ਗੁਰੂ ਘਰ ਦੇ ਵਿੱਚ ਆਣ ਕੇ ਮਹਾਰਾਜ ਜੀਆਂ ਦੇ ਥਰੂ ਅਸੀਂ ਬਹੁਤ ਜਾਣਕਾਰੀ ਲਈ ਆ ਕਿ ਸਾਡੇ ਸਮਾਜ ਦੇ ਵਿੱਚ ਪਹਿਲਾਂ ਸਾਡੀਆਂ ਜੋ ਮਹਿਲਾਵਾਂ ਸੀ ਉਹਨਾਂ ਦੇ ਨਾਲ ਕੀ ਹੋ ਰਿਹਾ ਸੀ। ਸੋ ਇਹ ਹੁਣ ਇਹ ਚਾਹੁੰਦੇ ਆ ਕਿ ਮਤਲਬ ਜਿਹੜੀਆਂ ਸਾਡੀਆਂ ਪੁਰਾਣੀਆਂ ਮਨੂ ਸਮ੍ਰਿਤੀ ਦੇ ਟਾਈਮ ਸੀ ਜੋ ਚੀਜ਼ਾਂ ਹੋ ਰਹੀਆਂ ਸੀ, ਉਹ ਅਸੀਂ ਨਾ ਦਿਖਾਈਏ। ਇਹਨਾਂ ਦਾ ਮਕਸਦ ਇਹ ਆ ਕਿ ਅਸੀਂ ਮਨੂ ਸਮ੍ਰਿਤੀ ਨੂੰ ਵਾਪਸ ਲੈ ਕੇ ਆਈਏ, ਉਹਨਾਂ ਨੂੰ ਇਹ ਦਿਖਾਈਏ ਕਿ ਮਨੂ ਸਮ੍ਰਿਤੀ ਦੇ ਟਾਈਮ ਜਿਹੜਾ ਸੀਗਾ ਉਹ ਬਹੁਤ ਵਧੀਆ ਸੀਗਾ। ਇਸ ਲਈ ਉਹਨਾਂ ਨੇ ਉਹਦੇ ਵਿੱਚੋਂ ਜਿਹੜੇ ਸੀਨ ਕਟਵਾਤੇ ਫੂਲੇ ਮੂਵੀ ਦੇ ਵਿੱਚੋਂ। ਹਾਂਜੀ।
ਸਾਰੀਆਂ ਹੀ ਸੰਗਤਾਂ ਨੂੰ ਜਿਹੜੀਆਂ ਧੰਨ ਧੰਨ ਡੇਰਾ ਇੱਕ ਸੌ ਅੱਠ ਸੰਤ ਬਾਬਾ ਫੂਲਨਾਥ ਜੀ ਮਹਾਰਾਜ ਨਾਨਕ ਨਗਰੀ ਜੀਟੀ ਰੋਡ ਚਿਹੇੜੂ ਡੇਰੇ ਵਿਖੇ ਸਾਲਾਨਾ ਜੋੜ ਮੇਲੇ ਤੇ ਪਹੁੰਚੀਆਂ ਨੇ, ਸਾਰਿਆਂ ਨੂੰ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਡੇਰਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ, ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਜੋ ਵਿਚਾਰਧਾਰਾ ਹੈ, ਫਲਸਫਾ ਹੈ, ਉਸ ਨੂੰ ਦੇਸ਼ ਵਿਦੇਸ਼ ਦੇ ਵਿੱਚ ਪ੍ਰਚਾਰਤ ਕਰ ਰਿਹਾ ਹੈ। ਸੰਤ ਮਹਾਰਾਜ ਜੀ, ਸੰਤ ਕ੍ਰਿਸ਼ਨਨਾਥ ਜੀ, ਗੱਦੀ ਨਸ਼ੀਨ ਧੰਨ ਧੰਨ ਡੇਰਾ ਇੱਕ ਸੌ ਅੱਠ ਸੰਤ ਬਾਬਾ ਫੂਲਨਾਥ ਜੀ ਮਹਾਰਾਜ, ਨਾਨਕ ਨਗਰੀ ਜੀਟੀ ਰੋਡ ਚਿਹੇੜੂ, ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕਰਕੇ ਸੰਗਤਾਂ ਨੂੰ ਸਤਿਗੁਰਾਂ ਦੀ ਬਾਣੀ ਕਿ ਇਹ ਦੁਨੀਆ ਦੇ ਲੋਕੋ, ਜੇ ਤੁਸੀਂ ਸਮਾਜ ਵਿੱਚ ਕਾਮਯਾਬ ਹੋਣਾ ਹੈ ਤਾਂ ਸਿੱਖਿਆ ਪ੍ਰਾਪਤ ਕਰੋ। ਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੀ ਬਾਣੀ 'ਚ ਬਿਆਨ ਕੀਤਾ, ਉਪਜਿਓ ਗਿਆਨ ਹੁਆ ਪ੍ਰਗਾਸ। ਤੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸਭ ਤੋਂ ਪਹਿਲਾ ਮੰਤਰ ਦਿੱਤਾ ਪੜ੍ਹੋ। ਤੇ ਉਸ ਦੇ ਲਈ ਜਦੋਂ ਡਾਕਟਰ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਭਾਰਤ ਰਤਨ ਸੰਤਾਂ ਦੇ ਮਹਾਂਪੁਰਸ਼ਾਂ ਦੇ ਕੋਲ ਫਿਲੌਰ ਵਿਖੇ ਆਏ, ਜਦੋਂ ਦੁੱਖ ਦਰਦ ਸੰਤ ਬ੍ਰਹਮਦਾਸ ਜੀ ਅਕਲਪੁਰਾ ਰੋਡ ਫਿਲੌਰ, ਉਹਨਾਂ ਨੇ ਆਪਣੇ ਸਮਾਜ ਦਾ ਦੁੱਖ ਦਰਦ ਦੱਸਿਆ, ਤਾਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਆਖਿਆ, ਮਹਾਰਾਜ ਜੀ ਤੁਸੀਂ ਇੰਨਾ ਦਰਦ ਮਹਿਸੂਸ ਕਰਦੇ ਹੋ, ਤੁਸੀਂ ਆਪ ਵੀ ਯਤਨ ਕਰੋ, ਸਕੂਲ ਖੋਲ੍ਹੋ। ਤਾਂ ਫਿਰ ਉਹਨਾਂ ਨੇ ਮਹਾਂਪੁਰਸ਼ਾਂ ਨੇ ਆਖਿਆ, ਬੇਟਾ ਇਹੀ ਤਾਂ ਅਸੀਂ ਰੋਣਾ ਰੋਂਦੇ ਹਾਂ ਤੇਰੇ ਕੋਲ ਕਿ ਸਾਡੇ ਬੱਚੇ ਪੜ੍ਹ ਲਿਖ ਕੇ ਨੌਕਰੀਆਂ ਪ੍ਰਾਪਤ ਕਰਨ, ਸਾਡੇ ਘਰਾਂ ਵਿੱਚ ਧਨ ਆਵੇ, ਪੈਸਾ ਆਵੇ, ਅਸੀਂ ਖੁਸ਼ਹਾਲ ਹੋਈਏ, ਅਸੀਂ ਵੀ ਸਕੂਲ ਖੋਲ੍ਹੀਏ। ਤਾਂ ਉਹ ਜਿਹੜਾ ਬਚਨ ਹੈ ਸੰਤਾਂ ਦਾ ਉਹ ਪੂਰਾ ਹੋਇਆ। ਹੁਣ ਸਾਡੇ ਕੋਲ ਪੈਸੇ ਆਏ, ਸਾਡੇ ਬੱਚਿਆਂ ਨੇ ਦੇਸ਼ ਵਿਦੇਸ਼ ਵਿੱਚ ਜਾ ਕੇ ਕਮਾਈ ਕੀਤੀ ਤੇ ਉਹ ਆਪਣੇ ਸੰਤਾਂ ਮਹਾਂਪੁਰਸ਼ਾਂ ਨੂੰ ਦਸਵੰਧ ਕੱਢ ਕੇ ਦਿੰਦੇ ਆ, ਜਿਹਦੇ ਸਦਕਾ ਡੇਰਾ ਸੰਤ ਬਾਬਾ ਸੰਤ ਸਰਵਣਦਾਸ ਮਹਾਰਾਜ ਜੀ ਸੱਚਖੰਡ ਬੱਲਾਂ ਸੰਤਾਂ ਨੇ ਇੱਥੇ ਹਦੀਆਬਾਦ ਵਿਖੇ ਸੰਤ ਸਰਵਣਦਾਸ ਮਾਡਲ ਸਕੂਲ ਖੋਲ੍ਹਿਆ। ਫਿਲੌਰ ਵਿਖੇ ਮਹਾਰਾਜ ਜੀ ਸੰਤ ਬ੍ਰਹਮਦਾਸ ਮਹਾਰਾਜ ਜੀ ਨੇ ਸਕੂਲ ਖੋਲ੍ਹਿਆ। ਇਸੇ ਤਰ੍ਹਾਂ ਸੰਤ ਕੁਲਵੰਤ ਰਾਮ ਜੀ ਪ੍ਰਧਾਨ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰਡ ਪੰਜਾਬ, ਉਹਨਾਂ ਨੇ ਸਤਿਗੁਰੂ ਰਵਿਦਾਸ ਪਬਲਿਕ ਸਕੂਲ ਖੋਲ੍ਹਿਆ। ਇਹ ਡੇਰਾ ਡੇਰਾ ਸੰਤ ਬਾਬਾ ਫੂਲਨਾਥ ਜੀ ਮਹਾਰਾਜ, ਨਾਨਕ ਨਗਰੀ ਜੀਟੀ ਰੋਡ ਚਿਹੇੜੂ, ਇਹਨਾਂ ਦੇ ਮਹਾਂਪੁਰਸ਼ਾਂ ਨੇ ਦੋ ਹਜ਼ਾਰ ਦੋ ਤਿੰਨ ਦੇ ਵਿੱਚ ਜੈਤੇ ਵਾਲੀ ਜਿੱਥੇ ਸੰਤ ਬਾਬਾ ਫੂਲਨਾਥ ਜੀ ਨੇ ਭਗਤੀ ਕੀਤੀ, ਉੱਥੇ ਉਹਨਾਂ ਨੇ ਸਕੂਲ ਖੋਲ੍ਹਿਆ। ਇਹ ਜਿਹੜਾ ਡੇਰਾ ਹੈ, ਇਹ ਐਜੂਕੇਸ਼ਨ ਦੇ ਵਿੱਚ ਹੋਰ ਅੱਗੇ ਵਧਦਾ ਜਾ ਰਿਹਾ ਹੈ। ਸਤਾਰਾਂ ਅਕਤੂਬਰ ਦੋ ਹਜ਼ਾਰ ਤੇਈ ਨੂੰ ਸੰਤ ਮਹਾਰਾਜ ਜੀ ਸੰਤ ਕ੍ਰਿਸ਼ਨਨਾਥ ਮਹਾਰਾਜ ਜੀ ਨੇ ਆਪਣੇ ਜਨਮ ਦਿਨ ਨੂੰ ਸਮਰਪਿਤ ਇਹ ਟਿਊਸ਼ਨ ਸੈਂਟਰ ਮਾਤਾ ਸਵਿੱਤਰੀ ਬਾਈ ਫ੍ਰੀ ਟਿਊਸ਼ਨ ਸੈਂਟਰ ਜਿਹੜਾ ਉਹ ਖੋਲ੍ਹਿਆ, ਜਿੱਥੇ ਬੱਚਿਆਂ ਨੂੰ ਦੋ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਇੰਗਲਿਸ਼ ਸਪੋਕਨ, ਕੰਪਿਊਟਰ ਤੇ ਉਹਨਾਂ ਦਾ ਹੋਮਵਰਕ ਜਿਹੜਾ ਉਹ ਇੱਥੇ ਕਰਾਇਆ ਜਾਂਦਾ ਹੈ। ਦਸ ਟੀਚਰ ਨੇ ਜਿਹੜੇ ਬਹੁਤ ਵਧੀਆ ਐਜੂਕੇਸ਼ਨ ਦਿੰਦੇ ਨੇ। ਸਿਰਫ ਤੇ ਸਿਰਫ ਇੱਕੋ ਹੀ ਮਾਂ-ਬਾਪ ਤੋਂ ਬਿਆਨ ਲਿਆ ਜਾਂਦਾ ਹੈ ਕਿ ਉਹ ਆਪਣੇ ਬੱਚਿਆਂ ਦੇ ਜੇ ਉਹ ਸ਼ਰਾਰਤ ਕਰਨਗੇ, ਉਹਦੇ ਜ਼ਿੰਮੇਵਾਰ ਆਪ ਹੋਣਗੇ, ਇਹੀ ਉਹਨਾਂ ਤੋਂ ਲਿਆ ਜਾਂਦਾ। ਉਹਨਾਂ ਨੂੰ ਸਟੇਸ਼ਨਰੀ ਫ੍ਰੀ ਦਿੱਤੀ ਜਾਂਦੀ ਹੈ, ਉਹਨਾਂ ਦਾ ਖਾਣਾ ਪੀਣਾ ਇੱਥੇ ਫ੍ਰੀ ਹੈ ਤੇ ਨਾਲ ਅਧਿਆਪਕ ਜਿਹੜੇ ਬੜੇ ਪਿਆਰ ਨਾਲ ਪੜ੍ਹਾਉਂਦੇ ਆ। ਤੇ ਇਹਦੇ ਨਾਲ ਇਹ ਜਿਹੜਾ ਟਿਊਸ਼ਨ ਸੈਂਟਰ ਖੋਲ੍ਹਿਆ ਗਿਆ, ਇਹਦੇ ਪੰਦਰਾਂ ਸਾਲਾਂ ਬਾਅਦ ਰਿਜ਼ਲਟ ਜਿਹੜੇ ਉਹ ਦਿਸਣੇ ਆ, ਜਦੋਂ ਇੱਥੋਂ ਦੇ ਬੱਚੇ ਜਿਹੜੇ ਆ ਵੱਡੇ ਵੱਡੇ ਕੰਪੀਟੀਸ਼ਨਾਂ ਵਿੱਚ ਬੈਠਣਗੇ, ਉਹਨਾਂ ਵਿੱਚ ਉਹ ਸਫਲ ਹੋਣਗੇ ਤੇ ਫਿਰ ਉਹ ਗੁਣਗਾਨ ਕਰਨਗੇ ਕਿ ਸੰਤਾਂ ਮਹਾਂਪੁਰਸ਼ਾਂ ਨੇ ਐਜੂਕੇਸ਼ਨ ਦੇ ਵਿੱਚ ਸਾਡੀ ਮਦਦ ਕੀਤੀ। ਤਾਂ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਦੁਨੀਆ ਵਿੱਚ ਬਹੁਤ ਸਾਰੇ ਪ੍ਰਾਣੀ ਨੇ ਜਿਨ੍ਹਾਂ ਨੂੰ ਦਿਨੇ ਦਿਖਾਈ ਨਹੀਂ ਦਿੰਦਾ, ਬਹੁਤ ਸਾਰੇ ਪ੍ਰਾਣੀ ਨੇ ਜਿਨ੍ਹਾਂ ਨੂੰ ਰਾਤ ਨੂੰ ਦਿਖਾਈ ਨਹੀਂ ਦਿੰਦਾ, ਪਰੰਤੂ ਮੇਰੇ ਸਤਿਗੁਰੂ ਰਵਿਦਾਸ ਮਹਾਰਾਜ ਬਿਆਨ ਕਰਦੇ ਨੇ ਕਿ ਜਿਹਨੂੰ ਗਿਆਨ ਨਹੀਂ ਹੈ, ਨਾ ਉਹਨੂੰ ਦਿਨੇ ਦਿਖਾਈ ਦਿੰਦਾ, ਨਾ ਉਹਨੂੰ ਰਾਤ ਨੂੰ ਦਿਖਾਈ ਦਿੰਦਾ। ਇਸ ਲਈ ਗਿਆਨ ਜਿਹੜਾ ਹੈ ਉਹ ਸਾਰੀਆਂ ਸਫਲਤਾਵਾਂ ਦੀ ਕੁੰਜੀ ਹੈ। ਤੇ ਮਹਾਰਾਜ ਜੀ ਇੱਥੇ ਨਸ਼ਿਆਂ ਦੇ ਵਿਰੁੱਧ ਵੀ ਜਿਹੜੀ ਆ ਉਹ ਸਿੱਖਿਆ ਦਿੰਦੇ ਆ, ਇੱਥੇ ਬਿਆਨ ਦਿੱਤਾ ਜਾਂਦਾ ਹੈ। ਮਹਾਰਾਜ ਬਖਿਆਨ ਕਰਦੇ ਨੇ, ਰਵਿਦਾਸ ਮਧੁਰਾ ਕਿਆ ਪੀਜੀਏ ਜੋ ਚੜੇ ਚੜੇ ਉਤਰਾਏ, ਨਾਮ ਮਹਾਰਸ ਪੀਜੀਏ ਜੋ ਚੜੇ ਨਹੀਂ ਉਤਰਾਏ। ਇੱਥੇ ਧਾਗੇ, ਤਵੀਤ, ਟੂਣੇ, ਟਾਮਣ ਸਾਰਿਆਂ ਦਾ ਜਿਹੜਾ ਹੈ ਉਹ ਖੰਡਨ ਕੀਤਾ ਜਾਂਦਾ ਹੈ। ਕੇਵਲ ਵਿਗਿਆਨ ਦੇ ਅਨੁਸਾਰ ਹੀ ਜ਼ਿੰਦਗੀ ਜਿਹੜੀ ਆ ਉਹ ਜਿਊਣ ਦਾ ਸੰਦੇਸ਼ ਦਿੱਤਾ ਜਾਂਦਾ ਹੈ। ਤੇ ਡੇਰਾ ਸੰਤ ਬਾਬਾ ਫੂਲਨਾਥ ਮਹਾਰਾਜ ਜੀ ਜਿਹੜੇ ਨੇ, ਉਹ ਗੁਰੂ ਰਵਿਦਾਸ, ਡਾਕਟਰ ਭੀਮ ਰਾਓ ਅੰਬੇਡਕਰ ਦੀ ਸਿੱਖਿਆ ਦੇ ਉੱਤੇ ਚੱਲ ਕੇ ਇੱਕ ਚਾਨਣ ਮਨਾਰਾ ਜਿਹੜਾ ਹੈ ਉਹ ਦੁਨੀਆ ਵਿੱਚ ਕਾਇਮ ਕੀਤਾ ਹੈ। ਸੰਤ ਮਹਾਰਾਜ ਜੀ ਵਿਦਵਾਨਾਂ ਦੀ ਬੜੀ ਕਦਰ ਕਰਦੇ ਆ, ਬੱਚਿਆਂ ਨੂੰ ਫ੍ਰੀ ਸਟੇਸ਼ਨਰੀ ਦਿੰਦੇ ਆ, ਬੱਚਿਆਂ ਨੂੰ ਗੋਲਡ ਮੈਡਲ ਵੀ ਦਿੰਦੇ ਆ ਤੇ ਵਿਦਵਾਨਾਂ ਨੂੰ ਗੋਲਡ ਮੈਡਲਾਂ ਨਾਲ ਸਨਮਾਨਿਤ ਕਰਦੇ ਆ। ਤੇ ਇਸ ਜੋ ਮੇਲਾ ਹੈ ਉਹਦੇ ਵਿੱਚ ਸੰਤ ਮਹਾਂਪੁਰਸ਼ ਜਿਹੜੇ ਆ ਉਹ ਸੰਗਤਾਂ ਨੂੰ ਸਤਸੰਗ ਰਾਹੀਂ ਇਹ ਜਿਹੜੇ ਅੰਧ ਵਿਸ਼ਵਾਸ ਹੈ ਉਹਨਾਂ ਤੋਂ ਬਚਣ ਦਾ ਜਿਹੜਾ ਆ ਉਹ ਸੰਦੇਸ਼ ਦਿੰਦੇ। ਨਾਲ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਕਿਰਤ ਕਰੋ, ਨੇਕ ਕਮਾਈ ਜੋ ਕਰੈ ਗ੍ਰਹਿ ਤਜ ਬਣ ਨਾ ਜਾਏ, ਰਵਿਦਾਸ ਹਮਾਰੋ ਰਾਮ ਰਾਏ ਮਿਲਿਓ ਗ੍ਰਹਿ ਮੇ ਆਏ। ਵੀ ਨੇਕ ਕਮਾਈ ਕਰਨੀ ਚਾਹੀਦੀ, ਨਸ਼ਿਆਂ ਤੋਂ ਬਚਣਾ ਚਾਹੀਦਾ, ਗਿਆਨ ਪ੍ਰਾਪਤ ਕਰਨਾ ਚਾਹੀਦਾ ਹੈ। ਤੇ ਜਦੋਂ ਗਿਆਨ ਹੋਊਗਾ ਤੁਹਾਨੂੰ ਦੁਨੀਆ ਦੂਰੋਂ ਦੂਰੋਂ ਜਿਹੜੀ ਆ ਤੁਹਾਨੂੰ ਪਛਾਣ ਲੈਗੀ। ਸਾਰੀਆਂ ਸੰਗਤਾਂ ਨੂੰ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਇੱਧਰ ਖੂਨਦਾਨ ਕੈਂਪ ਲੱਗਾ ਹੋਇਆ ਹੈ। ਇੱਥੇ ਜਿਹੜੇ, ਕਿਉਂਕਿ ਖੂਨਦਾਨ ਜਿਹੜਾ ਇੱਕ ਮਹਾਨ ਦਾਨ ਹੈ, ਇਹਦੇ ਨਾਲ ਕਿਸੇ ਪ੍ਰਾਣੀ ਦੀ ਜਿਹੜਾ ਤਰਿਆਸੀ ਲੱਖ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਜੂਨਾਂ ਭੁਗਤਣ ਤੋਂ ਬਾਅਦ ਕੋਈ ਐਕਸੀਡੈਂਟ ਦਾ ਸ਼ਿਕਾਰ ਹੁੰਦਾ, ਉਸ ਨੂੰ ਖੂਨ ਦੇ ਨਾਲ ਜਿਹੜਾ ਦੁਬਾਰਾ ਜਿੰਦਾ ਕੀਤਾ ਜਾ ਸਕਦਾ। ਖੂਨਦਾਨ ਕੈਂਪ ਲੱਗਾ। ਇੱਧਰ ਮਾਤਾ ਬਾਈ ਸੁਮਿਤਰੀ ਬਾਈ ਫੂਲੇ ਜੀ ਦਾ ਫ੍ਰੀ ਟਿਊਸ਼ਨ ਸੈਂਟਰ ਦਾ ਐਗਜ਼ੀਬਿਸ਼ਨ ਪ੍ਰਦਰਸ਼ਨੀ ਲੱਗੀ ਹੋਈ ਹੈ। ਟੀਚਰ ਨੇ ਇਸ ਜਿਹੜੀ ਟਿਊਸ਼ਨ ਸੈਂਟਰ ਉਹਦੇ ਇੰਚਾਰਜ ਨੇ ਮੇਰੇ ਨਾਲ, ਇਹ ਇਹਨਾਂ ਨੇ ਬੜੇ ਚਾਅ ਨਾਲ ਸਾਰੀਆਂ ਸੰਗਤਾਂ ਨੂੰ ਜਿਹੜਾ ਉਹ ਦਿਖਾਉਂਦੇ ਨੇ। ਉੱਧਰ ਠੰਡੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲੱਗੀਆਂ ਹੋਈਆਂ ਤੇ ਹੁਣ ਭੋਗ ਪੈਣ ਉਪਰੰਤ ਜਿਹੜੀ ਵਿਸ਼ਾਲ ਸਟੇਜ ਸਜੇਗੀ, ਸੰਤਾਂ ਮਹਾਂਪੁਰਸ਼ਾਂ ਦੇ ਪ੍ਰਵਚਨ ਹੋਣਗੇ। ਤੁਹਾਡਾ ਬਹੁਤ ਹੀ ਬਹੁਤ ਬਹੁਤ ਧੰਨਵਾਦ ਐਨ ਆਰ ਐਸ ਲਾਈਵ, ਜਿਨ੍ਹਾਂ ਨੇ ਇਸ ਮੇਲੇ ਨੂੰ ਕਵਰੇਜ ਕੀਤਾ ਤੇ ਦੋ ਸੌ ਛੇ ਤੋਂ ਵੱਧ ਦੇਸ਼ਾਂ ਵਿੱਚ ਤੁਸੀਂ ਇਸ ਨੂੰ ਪ੍ਰਸਾਰਿਤ ਕਰੋਗੇ। ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ, ਜੋ ਬੋਲੇ ਸੋ ਨਿਰਭੈ। ਸੰਤ ਬਾਬਾ ਫੂਲਨਾਥ ਮਹਾਰਾਜ ਕੀ ਜੈ, ਜੋ ਬੋਲੇ ਸੋ ਨਿਰਭੈ। ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰੂ।
ਜੀ ਮੈਂ ਫੁੱਲਾਂ ਵਾਲਾ ਆਸਣ ਲਾਇਆ।